ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਬੇਨਤੀ ਹੈ ਕਿ ਕਮੈਂਟ ਬਾਕਸ ਦੇ ਵਿੱਚ ਜਾ ਕੇ ਵਾਹਿਗੁਰੂ ਲਿਖ ਕੇ ਆਪਣੀ ਹਾਜ਼ਰੀ ਲਗਵਾਉਣਾ ਜੀ। ਤੇ ਸੰਗਤ ਜੀ, ਜੇਕਰ ਵੀਡੀਓ ਤੁਹਾਨੂੰ ਚੰਗੀ ਲੱਗੀ ਤਾਂ ਇਸ ਨੂੰ ਆਪਣੇ ਭੈਣ ਭਰਾਵਾਂ ਦੇ ਨਾਲ ਸ਼ੇਅਰ ਵੀ ਕਰ ਦੇਣਾ ਅਤੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਦੇਣਾ ਜੀ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਦਾ ਵਿਸ਼ਾ ਹੈ ਕਿ ਰਸੋਈ ਦੇ ਵਿੱਚ ਗਲਤੀ ਦੇ ਨਾਲ ਵੀ ਖਤਮ ਨਾ ਹੋਣ ਦਿਓ ਇਹ ਪੰਜ ਚੀਜ਼ਾਂ, ਘਰ ਦੇ ਵਿੱਚੋਂ ਚਲੀ ਜਾਂਦੀ ਹੈ ਫਿਰ ਬਰਕਤ। ਸਾਧ ਸੰਗਤ ਜੀ, ਰਸੋਈ ਨੂੰ ਸਭ ਤੋਂ ਮਹੱਤਵਪੂਰਨ ਸਥਾਨ ਮੰਨਿਆ ਜਾਂਦਾ ਹੈ। ਇਹ ਉਹ ਸਥਾਨ ਹੈ ਜਿੱਥੇ ਸਾਡੇ ਸਾਰਿਆਂ ਦੀ ਕਿਸਮਤ ਦਾ ਫੈਸਲਾ ਹੁੰਦਾ ਹੈ ਅਤੇ ਘਰ ਦੇ ਵਿੱਚ ਖੁਸ਼ਹਾਲੀ, ਸੁੱਖ ਸ਼ਾਂਤੀ ਆਉਂਦੀ ਹੈ। ਕਹਿੰਦੇ ਹਨ ਕਿ ਰਸੋਈ ਵਿੱਚ ਕੁਝ ਅਜਿਹੀਆਂ ਚੀਜ਼ਾਂ ਹੁੰਦੀਆਂ ਹਨ ਜਿਨ੍ਹਾਂ ਨੂੰ ਕਦੇ ਵੀ ਖਤਮ ਨਹੀਂ ਹੋਣ ਦੇਣਾ ਚਾਹੀਦਾ। ਇਹ ਮੰਨਿਆ ਜਾਂਦਾ ਹੈ ਕਿ ਇਹਨਾਂ ਚੀਜ਼ਾਂ ਦੇ ਖਤਮ ਹੋਣ ਦੇ ਨਾਲ ਨਕਾਰਾਤਮਕਤਾ ਵੱਧਦੀ ਹੈ ਅਤੇ ਘਰ ਦੀ ਬਰਕਤ ਜਿਹੜੀ ਹੈ ਉਹ ਦੂਰ ਹੁੰਦੀ ਹੈ ਅਤੇ ਗਰੀਬੀ ਫੈਲਣ ਲੱਗਦੀ ਹੈ। ਹਾਲਾਂਕਿ ਇਹਨਾਂ ਚੀਜ਼ਾਂ ਦਾ ਨਾ ਤਾਂ ਕੋਈ ਧਾਰਮਿਕ ਮਹੱਤਵ ਹੈ ਅਤੇ ਨਾ ਹੀ ਵਿਗਿਆਨਿਕ ਆਧਾਰ, ਪਰ ਫਿਰ ਵੀ ਲੋਕ ਲੰਮੇ ਸਮਿਆਂ ਤੋਂ ਇਹਨਾਂ ਗੱਲਾਂ ਤੇ ਵਿਸ਼ਵਾਸ ਕਰਦੇ ਆ ਰਹੇ ਹਨ। ਵਾਸਤੂ ਦਾ ਸਾਡੇ ਜੀਵਨ ਤੇ ਬਹੁਤ ਹੀ ਗਹਿਰਾ ਪ੍ਰਭਾਵ ਪੈਂਦਾ ਹੈ। ਭਾਵ ਜੇਕਰ ਘਰ ਦੀਆਂ ਚੀਜ਼ਾਂ ਵਾਸਤੂ ਦੇ ਮੁਤਾਬਕ ਹੋਣ ਤਾਂ ਇਸ ਦਾ ਸਾਡੇ ਜੀਵਨ ਤੇ ਬਹੁਤ ਜ਼ਿਆਦਾ ਸਕਾਰਾਤਮਕ ਪ੍ਰਭਾਵ ਪੈਂਦਾ ਹੈ, ਜਦੋਂ ਕਿ ਜੇਕਰ ਘਰ ਦਾ ਵਾਸਤੂ ਗਲਤ ਹੋਵੇ ਤਾਂ ਜ਼ਿੰਦਗੀ ਵਿੱਚ ਕਈ ਸਮੱਸਿਆਵਾਂ ਪੈਦਾ ਹੋ ਜਾਂਦੀਆਂ ਹਨ। ਅੱਜ ਅਸੀਂ ਤੁਹਾਨੂੰ ਰਸੋਈ ਦੇ ਇੱਕ ਅਜਿਹੇ ਵਾਸਤੂ ਬਾਰੇ ਦੱਸਣ ਜਾ ਰਹੇ ਹਾਂ, ਜੇਕਰ ਤੁਸੀਂ ਇਸ ਨੂੰ ਆਪਣੀ ਜ਼ਿੰਦਗੀ ਵਿੱਚ ਅਪਣਾ ਲੈਂਦੇ ਹੋ ਤਾਂ ਤੁਹਾਡੇ ਘਰ ਵਿੱਚ ਦੇਵੀ ਲਕਸ਼ਮੀ ਜੀ ਦੀ ਕਿਰਪਾ ਹੋਣ ਤੋਂ ਕੋਈ ਵੀ ਰੋਕ ਨਹੀਂ ਸਕਦਾ ਅਤੇ ਤੁਹਾਡੇ ਹਰ ਪਾਸਿਓਂ ਧਨ ਦੇ ਰਸਤੇ ਖੁੱਲ੍ਹ ਜਾਣਗੇ। ਆਓ ਤੁਹਾਨੂੰ ਦੱਸਦੇ ਹਾਂ ਕਿ ਕਿਹੜੀਆਂ ਉਹ ਪੰਜ ਚੀਜ਼ਾਂ ਹਨ ਜਿਨ੍ਹਾਂ ਨੂੰ ਭੁੱਲ ਕੇ ਵੀ ਰਸੋਈ ਦੇ ਵਿੱਚੋਂ ਖਤਮ ਨਹੀਂ ਹੋਣ ਦੇਣਾ ਚਾਹੀਦਾ। ਪਰ ਇਸ ਤੋਂ ਪਹਿਲਾਂ ਵੀਡੀਓ ਨੂੰ ਲਾਈਕ ਜ਼ਰੂਰ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਸਾਧ ਸੰਗਤ ਜੀ, ਸਭ ਤੋਂ ਪਹਿਲਾਂ ਚੀਜ਼ ਆਉਂਦੀ ਹੈ ਆਟਾ। ਹਾਲਾਂਕਿ ਆਟਾ ਹਰ ਰਸੋਈ ਵਿੱਚ ਬਹੁਤ ਜ਼ਿਆਦਾ ਜ਼ਰੂਰੀ ਹੁੰਦਾ ਹੈ। ਰਸੋਈ 'ਚ ਇਹ ਸਭ ਤੋਂ ਜ਼ਰੂਰੀ ਹੈ, ਕਿਉਂਕਿ ਆਟਾ ਨਹੀਂ ਹੋਵੇਗਾ ਤਾਂ ਰੋਟੀ ਕਿਵੇਂ ਬਣੇਗੀ ਅਤੇ ਰੋਟੀ ਤੋਂ ਬਿਨਾਂ ਪੇਟ ਭਰਨਾ ਮੁਸ਼ਕਲ ਹੁੰਦਾ ਹੈ। ਭਾਵੇਂ ਆਮ ਤੌਰ ਤੇ ਰਸੋਈ ਦੇ ਵਿੱਚ ਆਟਾ ਹੁੰਦਾ ਹੈ, ਪਰ ਮਹੀਨੇ ਦੇ ਅੰਤ ਵਿੱਚ ਆਟਾ ਮੁੱਕਣ ਲੱਗ ਪੈਂਦਾ ਹੈ। ਅਜਿਹੇ 'ਚ ਧਿਆਨ ਰੱਖੋ ਕਿ ਇਸ ਨੂੰ ਜ਼ਿਆਦਾ ਮਾਤਰਾ ਦੇ ਵਿੱਚ ਲਿਆ ਕੇ ਰੱਖਿਆ ਜਾਵੇ ਤਾਂ ਕਿ ਰਸੋਈ ਦੇ ਵਿੱਚ ਕਦੇ ਵੀ ਆਟਾ ਖਤਮ ਨਾ ਹੋਵੇ। ਵਾਸਤੂ ਸ਼ਾਸਤਰ ਦੇ ਵਿੱਚ ਆਟਾ ਪੂਰੀ ਤਰ੍ਹਾਂ ਖਤਮ ਹੋ ਜਾਣਾ ਅਸ਼ੁਭ ਮੰਨਿਆ ਜਾਂਦਾ ਹੈ। ਇਸ ਨਾਲ ਇੱਜ਼ਤ ਅਤੇ ਮਾਣ ਸਨਮਾਨ ਦਾ ਨੁਕਸਾਨ ਹੁੰਦਾ ਹੈ। ਕੁਝ ਘਰਾਂ ਦੇ ਵਿੱਚ ਇਹ ਵੇਖਿਆ ਜਾਂਦਾ ਹੈ ਕਿ ਜਦੋਂ ਰਸੋਈ ਵਿੱਚ ਆਟੇ ਦੀ ਟੰਕੀ ਬਿਲਕੁਲ ਹੀ ਖਾਲੀ ਹੋ ਜਾਂਦੀ ਹੈ ਤਾਂ ਹੀ ਲੋਕ ਉਸ ਵਿੱਚ ਨਵਾਂ ਆਟਾ ਪਾਉਂਦੇ ਹਨ।
ਜੇਕਰ ਤੁਸੀਂ ਵੀ ਅਜਿਹਾ ਕਰਦੇ ਹੋ ਤਾਂ ਤੁਰੰਤ ਹੀ ਇਸ ਨੂੰ ਕਰਨਾ ਬੰਦ ਕਰ ਦੇਵੋ। ਆਟੇ ਦੇ ਡੱਬੇ ਨੂੰ ਪੂਰੀ ਤਰ੍ਹਾਂ ਖਤਮ ਹੋਣ ਤੋਂ ਪਹਿਲਾਂ ਹੀ ਆਟੇ ਦੀ ਟੈਂਕੀ ਆਟੇ ਨਾਲ ਭਰ ਦਿਓ। ਆਟੇ ਦੀ ਟੈਂਕੀ ਤੇ ਕਦੇ ਵੀ ਧੂੜ ਮਿੱਟੀ ਨਹੀਂ ਪੈਣ ਦੇਣੀ ਚਾਹੀਦੀ। ਇਸ ਨਾਲ ਧਨ ਦਾ ਨੁਕਸਾਨ ਹੁੰਦਾ ਹੈ ਅਤੇ ਸਮਾਜ ਦੇ ਵਿੱਚ ਤੁਹਾਡੀ ਇੱਜ਼ਤ ਘਟਦੀ ਹੈ। ਸਾਧ ਸੰਗਤ ਜੀ, ਦੂਸਰੇ ਨੰਬਰ ਤੇ ਆਉਂਦੀ ਹੈ ਹਲਦੀ। ਹਲਦੀ ਨਾ ਸਿਰਫ ਭੋਜਨ ਵਿੱਚ ਰੰਗ ਲਿਆਉਂਦੀ ਹੈ, ਸਗੋਂ ਇਸ ਦੀ ਵਰਤੋਂ ਸ਼ੁਭ ਕੰਮਾਂ ਦੇ ਵਿੱਚ ਵੀ ਕੀਤੀ ਜਾਂਦੀ ਹੈ। ਘਰ ਦੇ ਵਿੱਚ ਹਲਦੀ ਦਾ ਖਤਮ ਹੋਣਾ ਬਹੁਤ ਹੀ ਅਸ਼ੁਭ ਮੰਨਿਆ ਜਾਂਦਾ ਹੈ। ਜੇਕਰ ਰਸੋਈ ਵਿੱਚ ਹਲਦੀ ਖਤਮ ਹੋ ਜਾਵੇ ਤਾਂ ਸ਼ੁਭ ਕੰਮਾਂ ਦੇ ਵਿੱਚ ਵਿਘਨ ਪੈਂਦਾ ਹੈ। ਇਸ ਲਈ ਹਲਦੀ ਨੂੰ ਪੂਰੀ ਤਰ੍ਹਾਂ ਖਤਮ ਹੋਣ ਤੋਂ ਪਹਿਲਾਂ ਹੀ ਘਰ ਦੇ ਵਿੱਚ ਲੈ ਆਓ। ਹਲਦੀ ਰਸੋਈ ਦੇ ਮਸਾਲਿਆਂ ਦੇ ਵਿੱਚੋਂ ਇੱਕ ਹੈ, ਜੋ ਲਗਭਗ ਹਰ ਚੀਜ਼ ਦੇ ਵਿੱਚ ਵਰਤੀ ਜਾਂਦੀ ਹੈ। ਜੇਕਰ ਜੋਤਿਸ਼ ਸ਼ਾਸਤਰ ਦੇ ਨਜ਼ਰੀਏ ਤੋਂ ਦੇਖਿਆ ਜਾਵੇ ਤਾਂ ਹਲਦੀ ਨੂੰ ਜੁਪੀਟਰ ਗ੍ਰਹਿ ਦੇ ਨਾਲ ਸੰਬੰਧਿਤ ਮੰਨਿਆ ਜਾਂਦਾ ਹੈ। ਜੇਕਰ ਤੁਹਾਡੀ ਰਸੋਈ ਦੇ ਵਿੱਚ ਹਲਦੀ ਖਤਮ ਹੋ ਜਾਂਦੀ ਹੈ ਤਾਂ ਇਸ ਨਾਲ ਗੁਰੂ ਯਾਨੀ ਬ੍ਰਹਿਸਪਤੀ ਦੋਸ਼ ਵੀ ਲੱਗ ਸਕਦਾ ਹੈ। ਬ੍ਰਹਿਸਪਤੀ ਦੇ ਵਿਗੜਨ ਦੇ ਕਾਰਨ ਤੁਹਾਡੇ ਕੋਲ ਪੈਸੇ ਦੀ ਕਮੀ ਸ਼ੁਰੂ ਹੋ ਜਾਂਦੀ ਹੈ ਅਤੇ ਕੈਰੀਅਰ ਦੇ ਵਿੱਚ ਵੀ ਪਿਛੜਨਾ ਸ਼ੁਰੂ ਹੋ ਜਾਂਦੇ ਹੋ। ਇਸ ਲਈ ਜਦੋਂ ਵੀ ਰਸੋਈ ਦੇ ਵਿੱਚ ਹਲਦੀ ਖਤਮ ਹੋਣ ਵਾਲੀ ਹੋਵੇ ਤਾਂ ਨਵੀਂ ਹਲਦੀ ਲੈ ਆਓ ਅਤੇ ਉਸ ਤੋਂ ਪਹਿਲਾਂ ਹੀ ਡੱਬੇ ਨੂੰ ਭਰ ਦਿਓ। ਘਰ ਦੇ ਵਿੱਚ ਹਲਦੀ ਦੀ ਕਮੀ ਤਾਂ ਦੌਲਤ ਦੀ ਕਮੀ ਦੇ ਨਾਲ-ਨਾਲ ਸ਼ੁਭ ਕੰਮਾਂ ਦੇ ਵਿੱਚ ਵੀ ਰੁਕਾਵਟ ਨੂੰ ਦਰਸਾਉਂਦੀ ਹੈ। ਇਹ ਖਾਸ ਧਿਆਨ ਰੱਖੋ ਕਿ ਕਦੇ ਵੀ ਕਿਸੇ ਤੋਂ ਹਲਦੀ ਨਾ ਲਵੋ ਅਤੇ ਨਾ ਹੀ ਕਿਸੇ ਨੂੰ ਹਲਦੀ ਦਵੋ। ਸੰਗਤ ਜੀ, ਅਗਲਾ ਨੰਬਰ ਹੈ ਜੀ ਤਿੰਨ, ਲੂਣ। ਲੂਣ ਤੋਂ ਬਿਨਾਂ ਭੋਜਨ ਦਾ ਸਵਾਦ ਬਿਲਕੁਲ ਹੀ ਗਾਇਬ ਹੋ ਜਾਂਦਾ ਹੈ। ਇਸੇ ਤਰ੍ਹਾਂ ਜੇਕਰ ਰਸੋਈ ਦੇ ਵਿੱਚ ਲੂਣ ਖਤਮ ਹੋ ਜਾਵੇ ਤਾਂ ਇਹ ਜੀਵਨ ਨੂੰ ਵੀ ਬੇਸਵਾਦ ਜਿਹਾ ਬਣਾ ਸਕਦਾ ਹੈ। ਵਾਸਤੂ ਸ਼ਾਸਤਰ ਦੇ ਮੁਤਾਬਕ ਜੇਕਰ ਰਸੋਈ ਦੇ ਵਿੱਚ ਰੱਖੇ ਡੱਬੇ ਦੇ ਵਿੱਚ ਨਮਕ ਪੂਰੀ ਤਰ੍ਹਾਂ ਖਤਮ ਹੋ ਜਾਵੇ ਤਾਂ ਨਕਾਰਾਤਮਕ ਊਰਜਾ ਘਰ ਦੇ ਵਿੱਚ ਦਾਖਲ ਹੋ ਜਾਂਦੀ ਹੈ। ਇਸ ਨਾਲ ਵਾਸਤੂ ਨੁਕਸ ਪੈਦਾ ਹੁੰਦੇ ਹਨ ਅਤੇ ਘਰ ਦੇ ਵਿੱਚ ਆਰਥਿਕ ਸਮੱਸਿਆ ਆਉਣ ਲੱਗਦੀ ਹੈ, ਜਿਸ ਕਾਰਨ ਘਰ ਦੇ ਵਿੱਚ ਬਰਕਤ ਵੀ ਖਤਮ ਹੋ ਜਾਂਦੀ ਹੈ। ਕੁਝ ਲੋਕ ਪਹਿਲਾਂ ਡੱਬੇ ਦੇ ਵਿੱਚ ਲੂਣ ਨੂੰ ਖਤਮ ਕਰਦੇ ਹਨ ਅਤੇ ਫਿਰ ਇਸ ਵਿੱਚ ਨਵਾਂ ਲੂਣ ਭਰਦੇ ਹਨ। ਜੋਤਿਸ਼ ਸ਼ਾਸਤਰ ਦੇ ਵਿੱਚ ਲੂਣ ਨੂੰ ਰਾਹੂ ਦਾ ਪਦਾਰਥ ਮੰਨਿਆ ਜਾਂਦਾ ਹੈ। ਰਸੋਈ ਦੇ ਵਿੱਚ ਨਮਕ ਦੀ ਕਮੀ ਹੋਣ ਕਾਰਨ ਰਾਹੂ ਦੀ ਬੁਰੀ ਨਜ਼ਰ ਤੁਹਾਡੇ ਤੇ ਪੈ ਜਾਂਦੀ ਹੈ ਅਤੇ ਫਿਰ ਤੁਹਾਡਾ ਕੰਮ ਵਿਗੜਨਾ ਸ਼ੁਰੂ ਹੋ ਜਾਂਦਾ ਹੈ ਅਤੇ ਤੁਹਾਨੂੰ ਆਰਥਿਕ ਤੰਗੀ ਦਾ ਸਾਹਮਣਾ ਵੀ ਕਰਨਾ ਪੈ ਜਾਂਦਾ ਹੈ। ਹਮੇਸ਼ਾ ਇਹ ਧਿਆਨ ਰੱਖੋ ਕਿ ਰਸੋਈ ਦੇ ਵਿੱਚ ਨਮਕ ਦੇ ਡੱਬੇ ਨੂੰ ਕਦੇ ਵੀ ਖਾਲੀ ਨਾ ਹੋਣ ਦਿਓ। ਇਹ ਬਹੁਤ ਜ਼ਿਆਦਾ ਹੀ ਅਸ਼ੁਭ ਮੰਨਿਆ ਜਾਂਦਾ ਹੈ।
ਨੰਬਰ ਚਾਰ, ਚੌਲ। ਚੌਲ ਲੋਕ ਆਪਣੀ ਰਸੋਈ ਦੇ ਵਿੱਚ ਆਪਣੀ ਲੋੜ ਦੇ ਅਨੁਸਾਰ ਚੌਲ ਰੱਖਦੇ ਹਨ ਅਤੇ ਜਿਨ੍ਹਾਂ ਨੂੰ ਚੌਲ ਘੱਟ ਪਸੰਦ ਹੁੰਦੇ ਹਨ, ਉਹ ਅਕਸਰ ਹੀ ਆਪਣੇ ਮਹੀਨੇ ਦੇ ਰਾਸ਼ਨ ਦੇ ਵਿੱਚ ਇਸ ਦੀ ਮੰਗ ਵੀ ਨਹੀਂ ਕਰਦੇ। ਹਾਲਾਂਕਿ ਰਸੋਈ ਦੇ ਵਿੱਚ ਚੌਲਾਂ ਦਾ ਹੋਣਾ ਬਹੁਤ ਜ਼ਿਆਦਾ ਜ਼ਰੂਰੀ ਹੁੰਦਾ ਹੈ। ਪੂਜਾ ਪਾਠ ਦੇ ਵਿੱਚ ਚੌਲਾਂ ਦੀ ਵਰਤੋਂ ਕੀਤੀ ਜਾਂਦੀ ਹੈ, ਪਰ ਜਦੋਂ ਰਸੋਈ ਦੇ ਵਿੱਚ ਚੌਲ ਪੂਰੀ ਤਰ੍ਹਾਂ ਖਤਮ ਹੋ ਜਾਂਦੇ ਹਨ ਤਾਂ ਸ਼ੁੱਕਰ ਗ੍ਰਹਿ ਦਾ ਦੋਸ਼ ਲੱਗਦਾ ਹੈ। ਇਸ ਕਾਰਨ ਘਰ ਦੇ ਵਿੱਚ ਪੈਸੇ ਨਾਲ ਜੁੜੀਆਂ ਸਮੱਸਿਆਵਾਂ ਪੈਦਾ ਹੋਣ ਲੱਗਦੀਆਂ ਹਨ। ਇਸ ਲਈ ਘਰ ਦੇ ਵਿੱਚ ਚੌਲਾਂ ਨੂੰ ਪੂਰੀ ਤਰ੍ਹਾਂ ਖਤਮ ਨਾ ਹੋਣ ਦਿਓ। ਕੁਝ ਲੋਕਾਂ ਦਾ ਇਹ ਮੰਨਣਾ ਹੁੰਦਾ ਹੈ ਕਿ ਰਸੋਈ ਵਿੱਚ ਚੌਲਾਂ ਨੂੰ ਓਨਾ ਹੀ ਰੱਖਣਾ ਚਾਹੀਦਾ ਹੈ ਜਿੰਨਾ ਇਸ ਦੀ ਵਰਤੋਂ ਕੀਤੀ ਜਾ ਸਕੇ, ਨਹੀਂ ਤਾਂ ਇਸ ਦੇ ਕੀੜੇ ਪੈ ਜਾਣਗੇ। ਇਸ ਕਾਰਨ ਲੋਕ ਪਹਿਲਾਂ ਰਸੋਈ ਦੇ ਵਿੱਚ ਚੌਲਾਂ ਨੂੰ ਖਤਮ ਕਰਦੇ ਹਨ ਤੇ ਫਿਰ ਨਵੇਂ ਚੌਲ ਲੈ ਕੇ ਆਉਂਦੇ ਹਨ। ਗਲਤੀ ਨਾਲ ਵੀ ਅਜਿਹਾ ਨਾ ਕਰੋ। ਸ਼ੁੱਕਰ ਨੂੰ ਖੁਸ਼ਹਾਲੀ, ਵਿਕਾਸ ਅਤੇ ਭੌਤਿਕ ਸੁੱਖ ਦਾ ਕਾਰਨ ਮੰਨਿਆ ਜਾਂਦਾ ਹੈ। ਸ਼ੁੱਕਰ ਦਾ ਪ੍ਰਭਾਵ ਹੋਣ ਤੇ ਪਤਨੀ ਦੇ ਰਿਸ਼ਤੇ ਦੇ ਵਿੱਚ ਵੀ ਕੜਵਾਹਟ ਪੈਦਾ ਹੋਣ ਲੱਗਦੀ ਹੈ। ਇਸ ਲਈ ਘਰ ਦੇ ਵਿੱਚ ਕਦੇ ਵੀ ਚੌਲਾਂ ਨੂੰ ਖਤਮ ਨਾ ਹੋਣ ਦਿਓ। ਇਸ ਕਾਰਨ ਤੁਹਾਡੇ ਰਿਸ਼ਤੇ ਵੀ ਵਿਗੜ ਸਕਦੇ ਹਨ। ਨੰਬਰ ਪੰਜ, ਸਰ੍ਹੋਂ ਦਾ ਤੇਲ। ਸਰ੍ਹੋਂ ਦਾ ਤੇਲ ਸਾਡੇ ਘਰਾਂ ਵਿੱਚ ਖਾਣਾ ਬਣਾਉਣ ਦੇ ਲਈ ਵਰਤਿਆ ਜਾਂਦਾ ਹੈ। ਸਰ੍ਹੋਂ ਦਾ ਤੇਲ ਸ਼ਨੀ ਦੇਵ ਨਾਲ ਸੰਬੰਧਿਤ ਹੁੰਦਾ ਹੈ। ਜੇਕਰ ਤੁਸੀਂ ਇਸ ਤੋਂ ਬਾਅਦ ਤੇਲ ਲਿਆਉਂਦੇ ਹੋ ਤਾਂ ਸ਼ਨੀ ਦੇਵ ਗੁੱਸੇ ਹੋ ਜਾਂਦੇ ਹਨ। ਇਸ ਲਈ ਸਰ੍ਹੋਂ ਦਾ ਤੇਲ ਖਤਮ ਹੋਣ ਤੋਂ ਪਹਿਲਾਂ ਹੀ ਲਿਆ ਕੇ ਰੱਖ ਲਓ ਤਾਂ ਸ਼ਨੀਵਾਰ ਨੂੰ ਤੇਲ ਦਾ ਦਾਨ ਜ਼ਰੂਰ ਕਰੋ। ਇਹ ਸ਼ਨੀਵਾਰ ਨੂੰ ਜ਼ਰੂਰ ਕਰਨਾ ਚਾਹੀਦਾ ਹੈ। ਤੇ ਸਾਧ ਸੰਗਤ ਜੀ, ਇਹ ਸੀ ਸਾਡੀ ਅੱਜ ਦੀ ਵੀਡੀਓ ਦੀ ਜਾਣਕਾਰੀ। ਜੇਕਰ ਵੀਡੀਓ ਤੁਹਾਨੂੰ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ ਕਰੋ ਅਤੇ ਅੱਗੇ ਵੀ ਸ਼ੇਅਰ ਕਰ ਦਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।